ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਨਾ ਹੁਣ ਜੀਵਨ ਕਾਜੀ ਨੇ ਪੁੱਛਿਆ ਕਿ ਮਹਾਰਾਜ, ਆਪ ਜੀ ਨੇ ਉਪਦੇਸ਼ ਦਿੱਤਾ, ਮੈਨੂੰ ਅੱਜ ਪਤਾ ਲੱਗਿਆ ਵੀ ਅਸਲ 'ਚ ਮੈਂ ਮੈਨੂੰ ਕਿਸ ਤਰ੍ਹਾਂ ਰਹਿਣਾ ਚਾਹੀਦਾ। ਤੇ ਮਹਾਰਾਜ ਕਹਿੰਦੇ, ਮਹਾਰਾਜ ਨੂੰ ਕਹਿਣ ਲੱਗਾ ਜੀਵਨ ਕਾਜੀ ਕਿ ਮੈਂ ਜੀ ਇੱਥੇ ਜੋ ਇੱਕ ਕਾਜੀ ਦਾ ਅਹੁਦਾ ਸਾਂਭਦਾ, ਤੇ ਮੈਨੂੰ ਦੱਸਿਓ ਵੀ ਕਾਜੀ ਕਿੱਦਾਂ ਦਾ, ਉਹ ਅਹੁਦਾ ਮੈਨੂੰ ਹੋਰ ਕਿੱਦਾਂ ਉਸ ਅਹੁਦੇ ਉੱਪਰ ਰਹਿਣਾ ਚਾਹੀਦਾ ਤੇ ਜਿਸ ਦੇ ਨਾਲ ਮੇਰੇ ਮਨ 'ਚ ਹੋਰ ਠਹਿਰਾਵੇ। ਮਹਾਰਾਜ ਕਹਿੰਦੇ, ਸੋਈ ਕਾਜੀ ਜਿਨ ਆਪ ਤਜਿਆ, ਇੱਕ ਨਾਮ ਕੀਆ ਆਧਾਰੋ। ਕਿ ਮਹਾਰਾਜ ਕਹਿੰਦੇ ਕਿ ਅਸਲ ਵਿੱਚ ਉਹੀ ਕਾਜੀ ਆ, ਉਹੀ ਪਰਮਾਤਮਾ ਦਾ ਉਪਦੇਸ਼ ਦੇਣ ਵਾਲਾ ਪ੍ਰਚਾਰਕ ਹੈ, ਚਾਹੇ ਕੋਈ ਵੀ ਧਰਮ 'ਚ ਹੋਵੇ, ਚਾਹੇ ਕੁਛ ਵੀ ਹੈ, ਜਿਹਨੇ ਆਪਣੇ ਆਪਣੀਆਂ ਵਾਸਨਾਵਾਂ ਤੇ ਕਾਬੂ ਪਾ ਲਿਆ ਤੇ ਆਪਣੀ ਵਿਚਾਰਧਾਰਾ ਨੂੰ ਸ਼ੁੱਧਤਾ, ਇੱਕ ਮਿਠਾਸ, ਮਿੱਠਤਾ ਤੇ ਸਭ ਦਾ ਆਦਰ ਭਰਿਆ ਸੁਭਾਅ ਲੈ ਕੇ ਆਇਆ ਤੇ ਇੱਕ ਨਾਮ ਕੀ ਆਧਾਰ, ਜਿਹਨੇ ਜਿਹਨੂੰ ਹਰੇਕ ਦੇ ਵਿੱਚੋਂ ਇੱਕ ਪਰਮਾਤਮਾ ਦੇ ਦਰਸ਼ਨ ਹੋਣ ਲੱਗ ਗਏ, ਉਹੀ ਦਰਸ਼ਨ ਉਹੀ ਦਰਸ਼ਨ ਕਰਕੇ ਆਪਣੀ ਸੋਚ ਦੇ ਅੰਦਰ ਲੈ ਕੇ ਆਊਗਾ ਪਰਮਾਤਮਾ ਦੀ ਉਸ ਤਸਵੀਰ ਨੂੰ ਤੇ ਅੱਗੇ ਪ੍ਰਚਾਰ ਕਰੂਗਾ। ਮਹਾਰਾਜ ਕਹਿੰਦੇ ਜਿਹਦੇ ਅੰਦਰ ਹੀ ਕੱਟੜਤਾ ਹੈ ਤੇ ਉਹ ਕੱਟੜਤਾ ਹੀ ਫੈਲਾਊਗਾ, ਜਿਹਦੇ ਅੰਦਰ ਸ਼ੁੱਧਤਾ ਹੈ ਉਹ ਮਿਠਾਸ ਭਰਿਆ ਗਿਆਨ ਵੰਡੇਗਾ। ਗੱਲ ਇੱਥੇ ਹੀ ਆ ਵੀ ਜਿਵੇਂ ਆਪਾਂ ਜਿਹੜੇ ਕਲਰ ਦੀਆਂ ਐਨਕਾਂ ਲਾ ਲੈਂਦੇ ਹਾਂ ਨਾ, ਉੱਦਾਂ ਦੀ ਆਪਾਂ ਨੂੰ ਦ੍ਰਿਸ਼ਟੀ ਦਿਖਦੀ ਹੈ। ਐਨਕ ਦਾ ਕਿਹੜੇ ਰੰਗ ਦਾ ਸ਼ੀਸ਼ਾ ਹੁੰਦਾ। ਗੱਲ ਉੱਥੇ ਮੁੱਕਦੀ ਆ ਬਈ ਜਿਹੋ ਜਿਹੀ ਆਪਣੀ ਸੋਚ ਹੋਏਗੀ, ਉਹੋ ਜਿਹਾ ਆਪਾਂ ਸੋਚਾਂਗੇ। ਇਸ ਕਰਕੇ ਚੰਗਾ ਸੋਚੋ ਤੇ ਜੇ ਕੋਈ ਧਰਮ ਪ੍ਰਚਾਰਕ ਹੈ ਤੇ ਉਹਦਾ ਪ੍ਰਚਾਰਕ ਹੋਣਾ ਤਾਂ ਹੀ ਇੱਕ ਚੰਗੇ ਰਾਹ ਤੇ, ਜੇਕਰ ਉਹ ਸਭ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਕਰੇ ਤਾਂ ਹੀ ਪ੍ਰਚਾਰ ਅੱਗੇ ਵਧੀਆ ਕਰ ਸਕਦਾ, ਨਹੀਂ ਤਾਂ ਧਰਮਵਾਦ ਦੇ ਵਿੱਚ ਲੜਾਈਆਂ ਕਰਵਾ ਦੇਗਾ ਤੇ ਜਾਤਵਾਦ ਤੇ ਫਿਰਕੂ ਪੂਣੇ ਨੂੰ ਜਨਮ ਦੇਗਾ।